ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਮਿਲਾ ਰਹੇ ਹਾਂ ਜਸਵੀਰ ਵੀਰੇ ਨੂੰ। ਜਸਵੀਰ ਵੀਰੇ ਵੀਰਾ ਲਿਆਂਦਾ ਸੀ ਨਾਭੇ ਪਿੰਡ ਦੇ ਵਿੱਚੋਂ, ਜਿੱਥੇ ਕਿ ਸਿਰਫ ਮਾਤਾ ਪਿਤਾ ਰਹਿੰਦੇ ਸੀ ਇਹਦੇ, ਕੋਈ ਹੋਰ ਪਰਿਵਾਰ ਦਾ ਮੈਂਬਰ ਨਹੀਂ ਹੈਗਾ, ਨਾ ਇਹਦੀ ਕੋਈ ਭੈਣ ਆ, ਨਾ ਹੋਰ ਕੋਈ ਭਾਈ ਆ। ਇਸ ਵੀਰ ਦੇ ਅੰਮ੍ਰਿਤਧਾਰੀ ਵੀਰ ਸੀਗਾ। ਸ਼ਾਇਦ ਪਰਿਵਾਰ ਨੂੰ ਇਹਨੇ ਬੇਨਤੀ ਕੀਤੀ ਸੀ ਆਪਣੇ ਪਰਿਵਾਰ ਨੂੰ ਵੀ ਢੱਡਰੀਆਂ ਵਾਲੇ ਸੰਤਾਂ ਦੇ ਨਾਲ ਮੈਂ ਉੱਥੇ ਰਹਿ ਕੇ ਉਹਨਾਂ ਨਾਲ ਮੈਂ ਕਥਾ ਕੀਰਤਨ ਕਰ ਰਿਹਾ ਕਰਨਾ, ਅੰਮ੍ਰਿਤ ਛਕਿਆ ਹੋਇਆ ਸੀ ਵੀਰ ਦਾ। ਤੇ ਘਰ ਦੇ ਪਰਿਵਾਰ ਦੇ ਜੋ ਮੈਂਬਰ ਸੀ ਉਹਨਾਂ ਨੂੰ ਇਹ ਸੀ ਵੀ ਇਕੱਲਾ ਪੁੱਤ ਆ ਸਾਡਾ, ਵੀ ਅਸੀਂ ਨਾ ਭੇਜੀਏ। ਇੱਦਾਂ ਹੀ ਸੀ ਜਸਵੀਰ?
ਹੁਣ ਤਾਂ ਮੈਂ ਸਿਲਾਈ ਦਾ ਕੰਮ ਕਰਦਾ ਜੀ।
ਓਕੇ। ਤੇ ਉਹ ਨਾ ਮੰਨੇ ਜਦੋਂ ਪਰਿਵਾਰ ਦੇ ਮੈਂਬਰ ਕਹਿੰਦੇ ਇਕੱਲਾ ਸਾਡਾ ਪੁੱਤ ਆ, ਵੀ ਅਸੀਂ ਜਾਣ ਨਹੀਂ ਦੇਣਾ, ਵੀ ਸ਼ਾਇਦ ਵੀ ਕੋਈ ਬਿਮਾਰ ਠਮਾਰ ਹੁੰਦੇ ਆ, ਵੀ ਅਸੀਂ ਕਿੱਧਰ ਨੂੰ ਭੱਜਾਂਗੇ। ਪਰ ਜਿਵੇਂ ਕਹਿੰਦੇ ਸਮੇਂ ਨੇ ਸੱਟ ਮਾਰੀ, ਇਹ ਵੀਰ ਦਿਮਾਗੀ ਅਪਸੈਟ ਹੋ ਗਿਆ। ਅਪਸੈਟ ਹੋਣ ਦਾ ਮਤਲਬ ਇਹੀ ਸੀ, ਇਹ ਕਹਿੰਦਾ ਸੀ ਮੈਂ ਜਾਣਾ ਚਾਹੁੰਦਾ ਸੀਗਾ, ਪਰ ਪਰਿਵਾਰ ਦੇ ਮੈਂਬਰ ਕਹਿੰਦੇ ਅਸੀਂ ਜਾਣ ਨਹੀਂ ਦੇਣਾ, ਵੀ ਸਾਨੂੰ ਰਾਤ ਹਨੇਰੇ ਜਾਂ ਕੋਈ ਬਿਮਾਰ ਠਮਾਰ ਆ, ਵੀ ਇਕੱਲੇ ਮਾਤਾ ਪਿਤਾ ਵਾ, ਹੋਰ ਕੋਈ ਪਰਿਵਾਰ ਦਾ ਮੈਂਬਰ ਨਹੀਂ ਹੈਗਾ, ਵੀ ਕਿੱਦਾਂ ਸਾਡੀ ਸੇਵਾ ਸੰਭਾਲ ਕਰੇਗਾ। ਪਰ ਉਸ ਤੋਂ ਬਾਅਦ ਵੀਰੇ ਨੇ ਦਿਮਾਗ ਦੇ ਡਿਪਰੈਸ਼ਨ ਇੰਨੀ ਜ਼ਿਆਦਾ ਪੈ ਗਈ, ਡਿਪਰੈਸ਼ਨ ਪੈਣ ਤੋਂ ਬਾਅਦ ਦਿਮਾਗੀ ਵੀਰ ਅਪ ਸੈੱਟ ਇੰਨਾ ਜ਼ਿਆਦਾ ਹੋ ਗਿਆ, ਰਾਹਾਂ ਦੇ ਵਿੱਚ ਤੁਰਦਾ ਤੁਰਦਾ ਸੱਤ ਸੱਤ ਦਸ ਦਸ ਕਿਲੋਮੀਟਰ ਦੂਰ ਰਾਹਾਂ ਦੇ ਉੱਪਰ ਭੂਰਾ ਲੈ ਕੇ ਜਾਂ ਕੋਈ ਵੀ, ਜਦੋਂ ਦਿਮਾਗੀ ਅਪਸੈਟ ਸੀਗਾ। ਬਾਈ ਹੁਣੀ ਉੱਥੇ ਦੱਸਦੇ ਵੀ ਸੀਗੇ ਅਤੇ ਜਸਵੀਰ ਨੂੰ ਵੀ ਹੁਣ ਇਸ ਚੀਜ਼ ਦਾ ਚੇਤੇ ਆ, ਕਹਿੰਦਾ ਵੀ ਜਦੋਂ ਜਾਂਦਾ ਸੀ ਇੱਕ ਨਾ ਉੱਥੇ ਨੰਗਾ ਹੋ ਜਾਂਦਾ ਸੀ, ਗਾਲਾਂ ਕੱਢਦਾ ਸੀ ਆਂਢੀ ਗੁਆਂਢੀਆਂ ਨੂੰ। ਉਹ ਦਿਮਾਗ ਸਹੀ ਨਹੀਂ ਸੀ, ਇਹਦੇ ਵੱਸ ਦਾ ਵੀ ਰੋਗ ਨਹੀਂ ਸੀ ਵੀਰ ਦੇ ਤਾਂ, ਅਤੇ ਨਾਲੀਆਂ ਦੇ ਵਿੱਚੋਂ ਗੰਦਾ ਪਾਣੀ ਪੀ ਲੈਂਦਾ ਸੀ। ਮੇਰੇ ਮਾਲਕ ਬਖਸ਼ੀ, ਇਹੋ ਜਿਹੇ ਹਾਲਾਤਾਂ ਤੋਂ ਦੂਰ ਰੱਖੀ। ਅਤੇ ਅੱਜ ਵੀਰ ਤੁਹਾਡੀਆਂ ਦੁਆਵਾਂ, ਅਰਦਾਸਾਂ, ਬੇਨਤੀਆਂ ਦੇ ਨਾਲ ਜਾਂ ਇੱਥੇ ਗੁਰਬਾਣੀ ਚੱਲਦੀ ਆ ਗੁਰੂ ਰਾਮਦਾਸ ਮਹਾਰਾਜ ਦੀ, ਹੈ ਨਾ, ਅਤੇ ਸਤਿਨਾਮ ਵਾਹਿਗੁਰੂ ਦਾ ਪਾਠ ਹੁੰਦਾ, ਸ਼ਾਮ ਸਵੇਰੇ ਗੁਰਬਾਣੀ ਸਪੀਕਰ ਲਾਇਆ ਜਾਂਦਾ, ਕੰਨਾਂ ਵਿੱਚ ਆਵਾਜ਼ ਜਾਂਦੀ ਆ। ਇੱਕ ਤੁਹਾਡੀਆਂ ਅਰਦਾਸਾਂ ਬੇਨਤੀਆਂ ਦੇ ਨਾਲ ਵੀਰ ਅੱਜ ਤੰਦਰੁਸਤ ਆ, ਚੜ੍ਹਦੀ ਕਲਾ ਦੇ ਵਿੱਚ ਆ। ਅਤੇ ਅਰਦਾਸ ਕਰਿਆ ਕਰੋ ਵੀ ਜਦੋਂ ਇਹੋ ਜਿਹਾ ਕੋਈ ਪਰਿਵਾਰ ਦੇ ਮੈਂਬਰ ਸਾਡੇ ਕੋਲ ਆਉਂਦਾ ਜਾਂ ਕਿਸੇ ਸੰਸਥਾ ਦੇ ਵਿੱਚ ਜਾਂਦਾ, ਉਹਦੀ ਚੜ੍ਹਦੀ ਕਲਾ ਲਈ ਲਈ ਅਰਦਾਸ ਜ਼ਰੂਰ ਕਰਿਆ ਕਰੋ। ਪ੍ਰਮਾਤਮਾ ਅੱਗੇ ਅਰਦਾਸ ਆ ਵੀ ਹੋਰ ਮਹੀਨਾ ਦੋ ਮਹੀਨੇ ਇੱਥੇ ਰੱਖਾਂਗੇ ਵੀਰ ਨੂੰ ਹਜੇ, ਉਸ ਤੋਂ ਬਾਅਦ ਸਹੀ ਹੋਣ ਤੋਂ ਬਾਅਦ, ਪ੍ਰੋਪਰ ਸਹੀ ਹੋਣ ਤੋਂ ਬਾਅਦ ਇਸ ਨੂੰ ਇਸਦੇ ਪਰਿਵਾਰ ਤੱਕ ਪਹੁੰਚਾਇਆ ਜਾਵੇਗਾ ਇਸਦਾ, ਤਾਂ ਕਿ ਵੀਰ ਆਪਣੇ ਮਾਪਿਆਂ ਦੀ ਜੋ ਬਚਦੀ ਜ਼ਿੰਦਗੀ ਆ ਉਹਨਾਂ ਨੂੰ ਉਹਨਾਂ ਦੀ ਸੇਵਾ ਸੰਭਾਲ ਕਰੇ। ਵੀਰਾ ਦਰਜੀ ਵੀ ਆ, ਟੇਲਰ ਵੀ ਆ, ਵਧੀਆ ਕੰਮ ਕਰ ਜਾਣਦਾ ਵਾ। ਅਤੇ ਅਰਦਾਸ ਬੇਨਤੀ ਇਹੀ ਸੀ ਵੀ ਇਹ ਛੋਟੀਆਂ ਅਰਦਾਸਾਂ ਦੇ ਨਾਲ, ਸਿਰਫ ਛੋਟੀਆਂ ਅਰਦਾਸਾਂ ਦੇ ਨਾਲ ਵੀਰ, ਹੈ ਨਾ, ਅਤੇ ਗੁਰਬਾਣੀ ਦੇ ਨਾਲ ਵੀਰਾ ਜਸ ਜਸਵੀਰ ਤੰਦਰੁਸਤ ਬਿਲਕੁਲ ਠੀਕ ਆ, ਸੇਵਾ ਵੀ ਕਰਵਾਉਂਦਾ ਵਾ, ਜੇ ਕੋਈ ਕੰਮ ਕਾਰ ਨੂੰ ਲਾਉਂਦੇ ਤਾਂ ਕਰਦਾ ਵਾ। ਅਸੀਂ ਕੱਪੜੇ ਵੀ ਸਮਾ ਕੇ ਦੇਖਣੇ ਇੱਥੋਂ ਵੀਰ ਤੋਂ ਅਸੀਂ ਲਿਆਂਦੀ ਸਿਲਾਈ ਮਸ਼ੀਨ, ਕੱਪੜੇ ਸਿਉਂਤੇ ਨੇ ਵੀਰ ਨੇ, ਵਧੀਆ ਸਿਉਂਤੇ ਨੇ। ਚਲੋ ਇੱਕ ਦੋ ਵਿੱਚ ਦੀ ਗਲਤੀਆਂ ਕਰ ਗਿਆ ਸੀ, ਕਿਉਂਕਿ ਪ੍ਰੋਪਰ ਸਹੀ ਨਹੀਂ ਸੀ। ਹੁਣ ਵੀਰ ਸਾਰਾ ਕੰਮ ਵੀ ਕਰਦਾ, ਸੇਵਾ ਸੰਭਾਲ ਵੀ ਕਰਦਾ ਸਾਰੀ, ਤੇ ਇਹਦੀ ਪ੍ਰੋਪਰ ਦਵਾਈ ਚੱਲਦੀ ਆ ਔਰ ਤੁਹਾਡੀਆਂ ਅਰਦਾਸਾਂ ਨਾਲ ਹੀ ਵੀਰ ਠੀਕ ਆ ਹਨਾ ਇਹ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹਰ ਇੱਕ ਵੀਰ ਨੂੰ ਚੜ੍ਹਦੀ ਕਲਾ ਵਿੱਚ ਮਾਪਿਆਂ ਦੇ ਨਾਲ ਹਰੇਕ ਪਰਿਵਾਰ ਦਾ ਮੈਂਬਰ ਰਹੇ ਤੇ ਤੰਦਰੁਸਤ ਰਹੇ। ਤੇ ਬੇਨਤੀ ਹੈ ਵੀ ਵੱਧ ਤੋਂ ਵੱਧ ਇਸ ਚੀਜ਼ ਨੂੰ ਤੁਸੀਂ ਖੁਸ਼ੀ ਦੇ ਰੂਪ ਦੇ ਵਿੱਚ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਵੀਰ ਆਪਣੇ ਘਰੇ ਵੀ ਜਾਵੇ ਇਹ ਤੇ ਤੰਦਰੁਸਤ ਹੋ ਕੇ। ਜੋ ਹੈਗੀਆਂ ਨੇ ਮਾੜੀ ਮੋਟੀ ਕਮੀਆਂ, ਵੈਸੇ ਤਾਂ ਠੀਕ ਆ, ਫਿਰ ਵੀ ਅਸੀਂ ਮਹੀਨਾ ਦੋ ਮਹੀਨੇ ਹੋਰ ਦਵਾਈਆਂ ਜਾਂ ਗੁਰਬਾਣੀ ਦੇ ਨਾਲ, ਮਹਾਰਾਜ ਦੀ ਨਾਲ ਬਿਲਕੁਲ ਵੀਰਾ ਠੀਕ ਹੋਇਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।